ਮੇਰੇ ਰੇਲਵੇ ਸਟੇਸ਼ਨ ਤੋਂ ਪਤਾ ਲੱਗਾ ਤੁਹਾਡਾ ਮੁੰਡਾ ਲੰਮੇ ਤੇ ਪਾਇਆ ਗਿਆ ਉਹ ਸਾਰਾ ਪਾਰਕ ਦੱਸਿਆ ਕਿ ਇਹ ਮੁੰਡਾ ਨਿਸ਼ੂਰੇ ਮਾਰੇ ਕਿ ਮੇਰੇ ਬੱਚਨ ਬਸ ਪਤਾ ਲੱਗੀ ਮੇਰੇ ਬੱਚਾ ਹੋਇਆ ਗਿਆ ਇਨਸਾਫ ਵਿੱਚ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ ਦੀ ਬਾਡੀ ਮਿਲੀ ਸੀ ਕੌਣ ਦੀ ਨੀਅਤ ਨਾਲ ਇਹਨੂੰ ਕਿਸੇ ਨੇ ਰੇਲਵੇ ਟ੍ਰੈਕ ਤੇ ਲਿਜਾ ਕੇ ਇਹਦਾ ਮਾਰ ਰਿਹਾ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਬੱਚਾ ਸੀ 14 ਸਾਲ ਦਾ ਉਹਨੂੰ ਡਰਾਂ ਤੋਂ ਕਾ ਕੇ ਤੇ ਇਨ ਬੋਡੀਆਂ ਦੇ ਉੱਤੇ ਟਰੈਕਟਰ ਖਾਦ ਚ ਸੰਦਕਾਰ ਇੱਕ ਹੈ ਕਿ ਕਿਸੇ ਨੂੰ ਮੰਜਲਿਆ ਮੈਂ ਬੱਚੇ ਆਪਣੇ ਦੋਸਤਾਂ ਨਾਲ ਟਿੰਡਾ ਨਾਲ ਕਹਿ ਕੇ ਚਲਾ ਗਿਆ ਤੇ ਦੋ ਤਿੰਨ ਦਿਨ ਤੋਂ ਘਰ ਆਏ ਨਹੀਂ ਸਾਨੂੰ ਪਤਾ ਕਰਿਆ ਨਹੀਂ ਪਤਾ ਲੱਗਾ ਮੇਰੇ بڑے ਬੇਟਿਆਂ ਕਿਸੇ ਯਾਰ ਦੋਸਤ ਨੇ ਦੱਸਿਆ ਤੇ ਇਹ ਆਪਣਾ ਕਿਹਾ ਕਿ ਉਹਨਾਂ ਘੁੰਮਣ ਗਿਆ ਹੋਇਆ ਹੈ ਇਹਨਾਂ ਘੁੰਮਣ ਨਹੀਂ ਉਹਨਾਂ ਹਾਸਾ ਹੋ ਗਿਆ ਤੇ ਅਸੀਂ ਚਲ ਭਾਜੀ ਦੌੜ ਗਈ ਕਾਫੀ ਸਨਵੇ ਰੇਲਵੇ ਚੇਨ ਤੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਲੈਣੇ ਤੇ ਪਾਇਆ ਗਿਆ ਕਿਥੇ ਸੀ ਘੁੰਮਣ ਗਿਆ ਵਿੱਚ ਜੀ ਚੱਕੀ ਕੀ ਕੀ ਸੀ ਮੈਂ ਅੰਬਰ ਸਰ ਕੋਲ ਮੁਮ ਚੱਲਣਾ ਮੇਰੇ ਯਾਰ ਦੋਸਤਾਂ ਨਾਲ ਤਿਗੜੇ ਯਾਰ ਦੋਸਤ ਵੀ ਲੈਣ ਆਪਣੀ ਨਾਲ ਹੀ ਪੜਦੇ ਨੇ ਕਿਤੇ ਨਾਲ ਯਾਰ ਦੋਸਤਾਂ ਜਨਮ ਦਿਨ ਮਨਾਇਆ 24 ਤਰੀਕ ਜਨਮ ਦਿਨ ਸੀ ਉਹਦਾ ਇੱਥੇ 24 ਜਨਮ ਮਨਾਇਆ ਇੱਥੇ ਰਹੇ ਹੈ ਸੇਰੇ ਉਹ ਮੁੰਡਾ ਕਹਿੰਦਾ ਮੈਂ ਨਾਲ ਰਾਜਪੁਰ ਚੱਲਣਾ ਭੁੱਮ ਚੱਲਣਾ ਹੈ ਜਨਮ ਦਿਨ ਕਿਤਾ ਸੀ ਯਾਰ ਦੋਸਤ ਨਹੀਂ ਆਪਣੇ ਮੇਰੇ ਆਪਣੇ ਮੁੰਡੇ ਨਾਲ ਨਜੂਦ ਤੇ ਫਿਰ ਹੁਣ ਕੀ ਕਹਿਣਾ ਚਾਹੁੰਦੇ ਕਿਹੜੇ ਕਿਹੜੇ ਬੰਦੇ ਆ ਫਿਰ ਤੁਹਾਨੂੰ ਮੈਂ ਪਛਾਣ ਪਾਉਣ ਲਈ ਜੀ ਅਜੀਕ ਮੁੰਡਾ ਨੇ ਫੜਿਆ ਵੀ ਸੀ ਰੇਪ ਪੁਲਸ ਵਾਲਿਆਂ ਨੇ ਉਹਨੇ ਸਾਰਾ ਬਾਹਰ ਦੱਸਿਆ ਕਿ ਐਵੇਂ ਮੁੰਡੇ ਨੇ ਸੂਰੇ ਮਾਰੇ ਅਸੀਂ ਦੋਨਾਂ ਨੇ ਲੈਣ ਤੇ ਪਾਇਆ ਉਹਨੂੰ ਕਿ ਮੈਂ ਉਹਦੀ ਦਿੱਤਾ ਹੋੜੀਆਂ ਪਰ ਪੁਲਸ ਵਾਲਿਆਂ ਨੇ ਛੱਡਤਾ ਕਹਿੰਦੇ ਉਹ ਨਾ ਵਾਲਕ ਹੈ ਆਪਾਂ ਉਹਨੂੰ ਕੋਰਚ ਗਵਾ ਬਣਾਵਾਂਗੇ ਨਹੀਂ ਯਾਰ ਤੁਸੀਂ ਨਹੀਂ ਮਾਰੇ ਉਹਦੇ ਯਾਰ ਦੋਸਤ ਨੇ ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਕਿ ਕੀ ਹੈ ਕਿਉਂ ਮਾਰੇ ਗਈ ਮਸ਼ੀਨ ਕਰਦੇ ਸੀ ਕਿ ਕੀ ਕਾਰਨ ਕੀ ਸੀ ਕਿ ਮਾਰਨ ਦਾ ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸ਼ਾਇਦ ਉਹਦਾ ਮੋਬਾਈਲ ਸੀ 45000 ਰੁਪਏ ਬੜਾ ਐਪਲ ਦਾ ਕੋਈ ਕਹਿੰਦਾ ਉਹਦੇ ਕਰਕੇ ਮਾਰੇ ਕੀ ਇਨਸਾਫ ਮੰਗਦੇ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ ਕਿ ਤੂੰ ਕਿਸੇ ਬੋਲਿਆ ਕਿ ਤੈਨੂੰ ਮਾਰ ਦਾਂਗਾ ਕੀ ਇਨਸਾਫ ਮੰਗਦੇ ਇਹ ਕਿ ਮੇਰੇ ਬੱਚਨ ਬਾਪੂ ਤਾਂ ਲੱਗੇ ਮੇਰੇ ਬੱਚੇ ਨਾਲ ਹੋਇਆ ਗਿਆ ਇਨਸਾਫ ਹੀ ਮਿਲ ਜਾਣਾ ਹੋਰ ਤਾਂ ਮੈਨੂੰ ਕੁਝ ਨਹੀਂ ਚਾਹੀਦਾ ਜੀ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 299 ਤੇ ਇੱਕ ਡੈਡਬੜੀ ਪਈ ਹੈ ਜਿਸ ਤੇ ਸਾਡਾ ਏਐਸ ਸੁਰਭਨ ਸਿੰਘ ਮੌਕੇ ਤੇ ਕਾਰਵਾਈ ਕਰਨ ਗਿਆ ਸੀ ਮ੍ਰਿਤਕ ਦੀ شناخت ਨਹੀਂ ਹੋ ਸਕੀ ਸੀ ਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬੋਡੀ ਮਿਲੀ ਸੀ ਤੇ ਉਹਦੇ ਛਾਤੀ ਵਗੈਰਾ ਤੇ ਕੋਈ ਜ਼ਖਮ ਜੀ ਸੀ ਉਸ ਤੋਂ ਬਾਅਦ ਅਸੀਂ ਇਹਦੀ شناخت ਕਰਨ ਲਈ ਕਾਹੇ ਪ੍ਰਾਲੀ ਕਿਤੇ ਤੇ ਥਾਣੇ ਵਿੱਚ ਹੋਰ ਕਲੋਨੀਆਂ ਵਿੱਚ ਬਸਤੀਆਂ ਵਿੱਚ ਤੇ ਪੋਸਟਰ ਲਗਾਏ ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਨੇ ਸਾਨੂੰ ਮਿਲਿਆ ਸੀਗਾ ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਤੇ ਪਾਰਟੀ ਪੁੱਟੀ ਕੀਤੀ ਇਹਨਾਂ ਨੇ ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰ ਜੜਾ ਹਰਦੁਆਰ ਸੈਟ ਦੇ ਅ ਉਸ ਤੋਂ ਬਾਅਦ ਉਹਨੇ ਅਨੇਕ ਘਰ ਦਿਨ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਦਵਾਰ ਨਹੀਂ ਗਿਆ ਮੈਂ ਵਾਪਸ ਆ ਰਿਹਾ ਪਰ ਵਾਪਸ ਨਹੀਂ ਆਇਆ ਤੇ ਉਸ ਦੀ ਇਹਨਾਂ ਨੇ ਤਲਾਸ਼ਗੈਰਾ ਕੀਤੀ ਜੋ ਦਰਾਨੇ ਤਫਤੀਸ਼ ਅਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨ ਜੋਤ ਸਿੰਘ ਉਰਫ ਮੱਟੂ ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੇਚ ਕਰਨ ਖੋਣ ਦੀ ਨੀਤਨ ਨਾਲ ਇਹਨੂੰ ਉਸਨੇ ਡੇਰੇਵੇ ਟ੍ਰੈਕ ਤੇ ਰਿਜਾ ਕੇ ਇਹਦਾ ਮਾਰਡਰ ਕੀਤਾ ਤੇ ਇਹਦਾ ਮੋਬਾਈਲ ਫੋਨ ਖੋ ਰਿਆ ਜੋ ਅਮਨ ਬਲੋੜਾ ਮੋਬਾਈਲ ਖੋਇਆ ਗਿਆ ਸੀ ਉਹ ਬ੍ਰੰਧ ਹੋ ਗਿਆ ਦੋਸ਼ੀ ਸੀ ਗ੍ਰਫਤਾਰ ਕਰ ਲਿਆ ਤੇ ਜੋ ਜੁਵਨਾਈਲ ਹੈ ਤੇ ਜਿਸ ਨੂੰ ਅੱਜ ਜੁਵਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਹੈ ਦੀ ਤਫਤੀਸ਼ ਕੀਤੀ ਗਈ ਫੋਨ ਕਿਹੜਾ ਸੀ ਨੇ ਦੋਸ਼ੀ ਸੀ ਕਿੰਨੀ ਉਮਰ ਨੇ ਇਹਨਾਂ ਦੀ ਦੋਸ਼ੀਏ ਦੇ ਵਿੱਚ ਇੱਕੋ ਹੀ ਹੈ ਜੁਵਨਾਈਲ ਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਫੋਨ ਕਿਹੜਾ ਸੀ ਨਾ ਕੋਈ ਜਿਹੜਾ ਖੋਹ ਦੀ ਕੋਸ਼ਿਸ਼ ਕੀਤੀ ਨਾਂ ਨੇ ਆਈਫੋਨ 11 ਸੀ ਆਈਫੋਨ <coughs> 11 ਕਿੰਨੇ ਬੰਦੇ ਇਨਵੋਲਵ ਸੀ ਕੱਲਾ ਬੰਦਾ ਨਹੀਂ ਵਾਰ ਦੱਤੀ ਸੀ ਕਿਨੇ ਨਾਲ ਇਹਨਾਂ ਬੋਲ ਸਾਥੀ ਵੀ ਸੀ ਦੇ ਤੇ ਜਿਹੜਾ ਇੱਕ ਜਿਸ ਬੰਦੇ ਨੇ ਇਹਨਾਂ ਦੇ ਵਾਰਸ ਮੇਰੇ ਤੇ ਵਾਰਸ ਨੂੰ ਸਾਰੀ ਗੱਲ ਦੱਸੀ ਐ ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ ਮੈਂ ਤੈਨੂੰ 1000 ਰੁਪਏ ਦਵਾਂਗਾ ਤੇ ਥੋੜਾ ਕੰਮ ਜਾ ਕੇ ਆਣਾ ਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ ਬੱਚਾ ਸੀ 14 ਸਾਲ ਦਾ ਉਹਨੂੰ ਡਰਾ ਧਮਕਾ ਕੇ ਤੇ ਇਹਨੂੰ ਬਾਡੀ ਨੂੰ ਉਹਦੇ ਤੇ ਟਰੈਕਟਰ ਖਾਦਿਆ ਇਹਨਾਂ ਨੇ ਵਰਤੋਂ ਦਿਨਾ ਬੱਚਾ ਕਿ ਤੁਹਾਨੂੰ ਨਾਲ ਕਿਸੇ ਕਿਸ ਹੋਰ ਟੀਮ ਨਾਲ ਕਿਸੇ ਹੋਰ ਨਾਲ ਜੁੜਿਆ ਹੋ ਸਕਦਾ ਹੈ ਕੀ ਇਹ ਨਹੀਂ ਉਹ ਦੀ ਬਾਤ ਤਾਂ ਦਿੰਦਾ ਇੱਕ ਮਰਡਰ ਕਰਨਾ ਇੱਕ ਛੋਟੇ ਬੱਚੇ ਦੀ ਗੱਲ ਨਹੀਂ ਇਹਨਾਂ ਦਿਮਾਗ ਸਾਤੇ ਰੋਣਾ ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਰ ਚੁਕਿਆ ਹੋਣੀ ਹੈ ਕੋਈ ਪਹਿਲਾਂ ਕੋਈ ਨਛੇਦਾਂ ਦੀ ਸੀ ਕਿਵੇਂ ਆ ਇਹਦੇ ਦੱਸਣ ਦਾ ਕਹੇ ਨਸ਼ਾ ਕਰਨ ਦਾਦੀ ਹੈ ਤੇ ਇਹਦੇ ਖਿਲਾਫ ਜਿਹੜੇ ਦਰਜ ਮੁਕੱਦਮੇ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਕਿ ਕਿਹੜੇ-ਕਿਹੜੇ ਮੁਕੱਦਮੇ ਦਰਜ ਨੇ ਕੀ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤੀ ਦਿਮਾਗ ਨਾਲ ਤਨੀ ਜੁੜਿਆ ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਵੀਰ ਨੂੰ ਸੀਗਾ ਰਹੇ ਕੋਰਨ ਮੋਬਾਈਲ ਦਾ ਸੀਗਾ ਤੇ ਇਹ ਤੁਹਾਨੂੰ ਅਪਸ਼ਟ ਆਈ ਅਪਚੀਆਂ ਹੋਵੇ ਕਿਤੇ ਸਕੂਲ ਵਿੱਚ ਪੜ੍ਹਦੇ ਸੀ ਜਾਂ ਕਿਸੇ ਅੱਗੇ ਯਾਰ ਤੋਂ ਯਾਰ ਤੋਂ ਸੁਣੋਂ ਮਿਲੇ ਸੀਗੇ ਇਹ ਅਸਲ ਚ ਅ ਪੇਸ਼ੀ ਸੀ ਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅ ਅਮਨ ਦੀ ਕਿਸੇ ਅ ਮੁਗਦਮੇ ਵਿੱਚ ਪੇਸ਼ੀ ਸੀ ਦੀ ਕੋਰਟ 'ਚ ਉਹ ਪੇਸ਼ੀ ਬੁਕਤਣ ਆਇਆ ਸੀਗਾ ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ ਮਰਨ ਵਾਲੇ ਦਾ ਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ ਪੇਸ਼ੀ ਬuktਨ ਦਵਾ ਦੇ ਇਹ ਰਾਜਪੁਰਾ ਲੈ ਗਿਆ ਸੀ ਇਸ ਤੋਂ ਪਹਿਲਾਂ ਵੀ ਕਾਫੀ ਪਰਚਾ ਦਰਜ ਨਹੀਂ ਕਿਉਂ ਪੇਸ਼ੀ ਦੇ ਕਰ ਪੇਸ਼ੀ ਦਾ ਮਤਲਬ ਕੋਈ ਪਰਚਾ ਹੋ ਗਿਆ ਹਾਂ ਹਾਂ ਇਸ ਵਾਰ ਇਹ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡਰ ਤਿਆਰੀ ਕਿਦਿਆਂ ਨੂੰ ਕੀ ਤਿਆਰੀ ਨਹੀਂ ਜੁਵੀਨਾਈਲਾ ਇਹਨੂੰ ਮਾਨਯੋਗ ਦਰਦ ਵਿੱਚ ਪੇਸ਼ ਕਰਕੇ ਇਹਦਾ ਅਗਲਾ ਕੰਮ ਹਾਸਲ ਕੀਤਾ ਜਾਊਗਾ